ਇਹ ਸਥਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਸ਼ਹੀਦੀ ਜੋੜ ਮੇਲਾ ਜਿਹੜਾ ਉਹ ਚੱਲ ਰਿਹਾ ਹੈ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸਾਹਿਬਜ਼ਾਦਾ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀ ਦੇ ਚਮਕੌਰ ਦੀ ਗੜ੍ਹੀ ਦੇ ਵਿੱਚ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਤੇ ਹੋਰ ਸਿੰਘ ਨੇ ਜਿਹੜੇ ਸ਼ਹੀਦ ਹੋ ਜਾਂਦੇ ਨੇ। ਜਦੋਂ ਗੁਰੂ ਸਾਹਿਬ ਚਮਕੌਰ ਦੀ ਗੜ੍ਹੀ ਛੱਡਦੇ ਨੇ, ਚਮਕੌਰ ਦੀ ਗੜ੍ਹੀ ਛੱਡਣ ਤੋਂ ਪਹਿਲਾਂ ਗੁਰੂ ਸਾਹਿਬ ਆਪਣਾ ਕਲਗੀ ਤੋੜਾ ਜਿਹੜਾ ਉਹ ਬਾਬਾ ਸੰਗਤ ਸਿੰਘ ਜੀ ਨੂੰ ਦਿੰਦੇ ਨੇ, ਜਿਨ੍ਹਾਂ ਦਾ ਇਤਿਹਾਸਕਾਰਾਂ ਕੋਲੋਂ ਜੇ ਸੁਣੀਏ ਤਾਂ ਇਤਿਹਾਸਕਾਰ ਕਹਿੰਦੇ ਬਿਲਕੁਲ ਗੁਰੂ ਸਾਹਿਬ ਵਰਗੇ ਲੱਗਦੇ ਸੀ ਉਹ, ਜਮਾਂ ਨੈਣ ਨਕਸ਼ ਜਮਾਂ ਹੀ ਗੁਰੂ ਸਾਹਿਬ ਵਰਗੇ ਲੱਗਦੇ ਸੀ। ਤਾਂ ਗੁਰੂ ਸਾਹਿਬ ਨੇ ਆਪਣਾ ਕਲਗੀ ਤੋੜਾ ਸੀਗਾ ਜਿਹੜਾ ਬਾਬਾ ਸੰਗਤ ਸਿੰਘ ਜੀ ਨੂੰ ਬਖਸ਼ਿਆ ਸੀ। ਉਸ ਤੋਂ ਬਾਅਦ ਗੁਰੂ ਸਾਹਿਬ ਤਾੜੀ ਮਾਰ ਕੇ ਚਮਕੌਰ ਦੀ ਗੜ੍ਹੀ ਛੱਡਦੇ ਨੇ ਤੇ ਅੱਗੇ ਮਾਛੀਵਾੜੇ ਵੱਲ ਨੂੰ ਪੈਂਡਾ ਜਿਹੜਾ ਉਹ ਤੈਅ ਕਰਦੇ ਨੇ। ਤਾਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਨਾਲ ਬਾਬਾ ਸੰਗਤ ਸਿੰਘ ਜੀ ਦਾ ਇਤਿਹਾਸ ਜੁੜਦਾ। ਤਾਂ ਜਿਸ ਅਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਉਣ ਲੈ ਕੇ ਆਏ ਹਾਂ, ਜਿਸ ਅਸਥਾਨ ਤੇ ਹਾਂ ਅਸੀਂ, ਤਾਂ ਇਹ ਅਸਥਾਨ ਸ਼ਹੀਦ ਬਾਬਾ ਸੰਗਤ ਸਿੰਘ ਜੀ ਸੀਗੇ ਜਿਹੜੇ, ਬਾਬਾ ਸੰਗਤ ਸਿੰਘ ਜੀ ਦਾ ਅਸਥਾਨ ਹੈ ਇਹ। ਤਾਂ ਇਤਿਹਾਸ ਕੀ ਜੁੜਦਾ ਇਸ ਸਥਾਨ ਦਾ ਗੁਰੂ ਸਾਹਿਬ ਦੇ ਨਾਲ, ਬਾਬਾ ਸੰਗਤ ਸਿੰਘ ਜੀ ਦੇ ਨਾਲ, ਤਾਂ ਗੱਲਬਾਤ ਕਰਦੇ ਹਾਂ, ਇਤਿਹਾਸ ਜਾਣਦੇ ਹਾਂ ਇਸ ਅਸਥਾਨ ਦਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇਸ ਅਸਥਾਨ ਦਾ ਬਾਬਾ ਸੰਗਤ ਸਿੰਘ ਜੀ ਨਾਲ ਕੀ ਇਤਿਹਾਸ ਜੁੜਦਾ?
ਦਾਸ ਪ੍ਰੇਮ ਸਿੰਘ ਖਾਲਸਾ, ਪ੍ਰਧਾਨ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਵੈਲਫੇਅਰ ਟਰਸਟ ਫਤਿਹਗੜ੍ਹ ਸਾਹਿਬ। ਤੇ ਇਹ ਇਸ ਸਥਾਨ ਦਾ ਤਾਂ ਬਹੁਤ ਡੂੰਘਾ ਇਤਿਹਾਸ ਹੈ ਜੀ। ਚਮਕੌਰ ਗੜ੍ਹੀ ਦੇ ਜਿਹੜੇ ਸ਼੍ਰੋਮਣੀ ਸ਼ਹੀਦ ਸੀ, ਜਿਨ੍ਹਾਂ ਨੂੰ ਗੁਰੂ ਜੀ ਨੇ ਕਲਗੀ ਆਪਣਾ ਅਸਤਰ ਵਸਤਰ ਬਖਸ਼ਿਆ ਸੀਗਾ ਤੇ ਖਾਲਸੇ ਨੂੰ ਗੁਰਤਾ ਗੱਦੀ ਦੇ ਕੇ ਗਏ ਹੈ, ਉਹ ਭਾਈ ਸੰਗਤ ਸਿੰਘ ਸੀ, ਜੋ ਕਿ ਗੁਰੂ ਤੇਗ ਬਹਾਦਰ ਜੀ ਨਾਲ ਇਹਨਾਂ ਦਾ ਪਰਿਵਾਰ ਜਦੋਂ ਇਹ ਯਾਤਰਾ 'ਤੇ ਜਾਂਦੇ ਗੁਰੂ ਤੇਗ ਬਹਾਦਰ ਸਾਹਿਬ, ਇਹਨਾਂ ਦੇ ਪਰਿਵਾਰ ਨੂੰ ਨਾਲ ਲੈ ਕੇ ਜਾਂਦੇ ਆ। ਗੁਰੂ ਗੋਬਿੰਦ ਸਿੰਘ ਦੇ 2 ਮਹੀਨੇ ਬਾਅਦ ਭਾਈ ਸੰਗਤ ਸਿੰਘ ਦਾ ਜਨਮ ਉੱਥੇ ਹੀ ਹੋਇਆ, ਪਟਨਾ ਸਾਹਿਬ ਹੋਇਆ।
ਅੱਛਾ ਅੱਛਾ, ਬਾਬਾ ਸੰਗਤ ਸਿੰਘ ਜੀ ਦਾ ਜਨਮ ਵੀ ਪਟਨਾ ਸਾਹਿਬ ਹੀ ਹੋਇਆ।
ਪਟਨਾ ਸਾਹਿਬ ਹੋਇਆ ਹੈ। ਉਹਨਾਂ ਦੇ ਉਹਦਾ ਛੋਟਾ 2 ਸਾਲ ਉਹਦੇ ਛੋਟੇ ਭਰਾ ਸੰਤ ਸਿੰਘ ਦਾ ਉਹਦੀ ਜਨਮ ਉੱਥੇ ਹੋਇਆ ਹੈ। ਉਹਨੇ ਉੱਥੇ ਪਲੇ, ਉਹਨਾਂ ਨਾਲ ਸਾਥ ਦਿੱਤਾ, ਬਚਪਨ ਦੇ ਸਾਥੀ ਸੀ ਉਹਨਾਂ ਦੇ ਇਹ।
ਅੱਛਾ
ਜੰਗਾਂ ਦੇ ਵਿੱਚ 13, 12 ਦੇ 13 ਜੰਗਾਂ ਉਹਨੇ ਲੜੀਆਂ, ਨਾਲ ਲੜੀਆਂ, 14ਵੀਂ ਜੰਗ ਮੁਕਤਸਰ ਦੀ ਨਹੀਂ ਲੜੀ ਕਿ ਇੱਥੇ ਸ਼ਹੀਦ ਹੋ ਗਏ ਸੀਗੇ।
ਅੱਛਾ ਅੱਛਾ
ਗੁਰੂ ਗੋਬਿੰਦ ਸਿੰਘ ਹਰ ਥਾਂ ਉਹਨੇ ਸਾਥ ਦਿੱਤਾ ਤੇ ਇਹਨਾਂ ਨੂੰ ਮਾਲਵੇ ਦੀ ਧਰਤੀ ਦਾ ਇਹਨੂੰ ਜਥੇਦਾਰ ਵੀ ਸੌਂਪਿਆ ਗਿਆ ਸੀਗਾ।
ਅੱਛਾ, ਮਾਲਵੇ ਦੇ ਜਥੇਦਾਰ ਸੀਗੇ ਬਾਬਾ ਸੰਗਤ ਸਿੰਘ ਜੀ, 13 ਜੰਗਾਂ ਗੁਰੂ ਸਾਹਿਬ ਨਾਲ ਲੜੀਆਂ ਇਹਨਾਂ ਨੇ।
ਬਾਬਾ ਸੰਗਤ ਸਿੰਘ ਜੀ, ਹਾਂ ਜੀ, ਹਾਂ ਹਾਂ, 13 ਜੰਗਾਂ ਸੁਣੀਆਂ। ਉਹ ਤੋਂ ਬਾਅਦ ਜਦੋਂ ਅਨੰਦਪੁਰ ਛੱਡ ਕੇ ਆਪਣੇ ਚਮਕੌਰ ਦੀ ਗੜ੍ਹੀ ਘੇਰਾ ਪਿਆ, 40 ਸਿੰਘ ਗੁਰੂ ਦੇ ਦੋ ਬੜੇ ਸਾਹਿਬਜ਼ਾਦੇ ਸੀਗੇ ਤੇ ਆਏ ਜਾਣੀ 8 ਪੌਣ 7 ਪੌਣ ਨੂੰ ਰਾਤ ਨੂੰ ਆਏ ਆ ਤੇ 8 ਪੌਣ ਨੂੰ ਜੰਗ ਸ਼ੁਰੂ ਹੋ ਗਈ ਹੈ।
ਹਾਂਜੀ ਹਾਂਜੀ ਹਾਂਜੀ
ਗੁਰੂ ਜੀ ਨੇ ਆਪਣੀ ਸੋਚ ਦੇ ਮੁਤਾਬਕ ਤੇ ਆਪਣੇ ਭੁੱਖਣ ਪਾਣੀ ਹੈ, ਕਿੰਨੇ ਉੱਥੇ ਅਨੰਦਪੁਰ ਸਾਹਿਬ ਰਾਸ਼ਨ ਮੁੱਕ ਚੁੱਕਿਆ ਸੀਗਾ, ਭੁੱਖਣ ਪਾਣੀ ਸੀ।
ਹਾਂਜੀ
ਪਹਿਲਾਂ ਸਰਸਾ ਨਦੀ ਤੇ ਬਾਬਾ ਜੀਵਨ ਸਿੰਘ ਜੀ ਉੱਥੇ ਸ਼ਹੀਦ ਹੋਏ ਆ। ਭਾਈ ਬਾਬਾ ਅਜੀਤ ਸਿੰਘ, ਬਾਬਾ ਜੀ ਆਦਿ ਉੱਥੇ ਜਥੇ ਵੰਡੇ ਹੋਏ ਸੀਗੇ। ਬਾਬਾ ਅਜੀਤ ਸਿੰਘ ਜੁਝਾਰ ਸਿੰਘ ਦੀ ਕਮਾਨ ਬਾਬਾ ਭਾਈ ਸੰਗਤ ਸਿੰਘ ਨੇ ਦਿੱਤੀ ਹੋਈ ਸੀ। ਜਦੋਂ ਇਹ ਸਰਸਾ ਨਦੀ ਤੇ ਉੱਥੇ ਆਪਣਾ ਗੁਰੂ ਜੀ ਉੱਥੇ ਇਹ ਉੱਥੇ ਘਿਰ ਗਏ ਤੇ ਉਹਨੇ ਜਾ ਕੇ ਗੁਰੂ ਜੀ ਨੇ ਕਿਹਾ ਜੀ ਉਹ ਤਾਂ ਘਿਰ ਗਏ। ਕਹਿੰਦੇ ਦੇਖੋ ਭਾਈ ਬਾਬਾ ਜੀ ਨੂੰ ਫਿਰ ਭੇਜਿਆ ਉਹਨਾਂ ਨੇ, ਜਾਓ ਵੀ ਤੁਸੀਂ ਜਾਓ ਤੇ ਉਹਦੇ ਨੂੰ ਭੇਜ ਵੀ ਜਾਓ ਉੱਥੇ ਜਾਓ ਤੇ ਉਹਨੂੰ ਪਾਰ ਕਰਾਓ, ਨਦੀ ਪਾਰ ਕਰਾਓ। ਉਹ ਜਦੋਂ ਉਹਦੇ ਸ਼ਿਕਾਰ ਸਿੰਘ ਚ ਤੇ ਉਹਨਾਂ ਨੇ ਭਾਈ ਸੰਗਤ ਦੇ ਇਹਨਾਂ ਦੇ ਭਾਈ ਅਜੀਤ ਸਿੰਘ ਦੇ ਉਹਨਾਂ ਨੂੰ ਪਾਰ ਕਰਾਤਾ। ਉਹ ਤੋਂ ਬਾਅਦ ਉਹ ਉਹਨਾਂ ਜੰਗ 'ਚ ਉੱਥੇ ਉਹ ਸ਼ਹੀਦ ਹੋ ਗਿਆ, ਬਾਬਾ ਅਜੀਤ ਸਿੰਘ ਉੱਥੇ ਸ਼ਹੀਦ ਹੋ ਗਿਆ। 40 ਸਿੰਘ ਅਖੀਰ ਤੇ ਚਮਕੌਰ ਸਾਹਿਬ ਉੱਥੇ ਅੰਤ ਹੋਏ। ਜਦੋਂ 8 ਨੂੰ ਜੰਗ ਸ਼ੁਰੂ ਹੋਈ, ਸਵੇਰ ਤੋਂ ਲੈ ਕੇ ਗੁਰੂ ਜੀ ਨੇ ਆਪਣੀ ਸੋਚ ਦੇ ਵਾਂਗ ਜਥੇ ਬਣਾ ਕੇ ਜਥਿਆਂ ਦੇ ਪੰਜ ਪੰਜ ਦਸੇ ਬਣਾ ਕੇ ਉਹ ਉੱਥੇ ਜੰਗ 'ਚ ਭੇਜਣੇ ਸ਼ੁਰੂ ਕਰਤੇ ਆ। ਤੇ ਮੁਗਲ ਫੌਜ ਦਾ 10 ਲੱਖ ਦਾ ਘੇਰਾ ਪਿਆ ਹੋਇਆ ਸੀ ਉੱਥੇ। ਕਿ ਆਲੇ ਦੁਆਲੇ ਨੌ ਸਿਰ ਕੇ ਕੋਈ ਬੰਦਾ ਕੋਈ ਚਿੜੀ ਜਾਨ ਨਹੀਂ ਸੀ ਖਾਂਦਾ, ਪਤਾ ਹੁੰਦਾ ਜੋ ਲੜਾਈ ਹੁੰਦੀ ਹੈ ਉਹਦੇ ਬਾਅਦ ਸਾਰੇ ਬੰਦੇ ਕੋਈ ਨਹੀਂ ਉੱਥੇ ਹੁੰਦਾ ਹੁੰਦਾ। ਤੇ ਚਲੋ ਉੱਥੇ ਜੰਗ ਸ਼ਾਮ ਵੇਲੇ ਜਦੋਂ ਜੰਗ ਸੂਰਜ ਛਿਪਣ ਦਾ ਟਾਈਮ ਹੋਇਆ, ਜੰਗ ਖਤਮ ਹੋਈ, ਗੁਰੂ ਜੀ ਨਾਲ ਸਿਰਫ 6-7 ਸਿੰਘ ਰਹਿ ਗਏ ਸੀਗੇ, ਜਦ ਕਿ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਉੱਥੇ ਸ਼ਹੀਦ ਹੋ ਚੁੱਕੇ ਸੀਗੇ। ਉਹਨਾਂ ਦੇ ਨਾਲ ਉਹਨਾਂ ਦੇ ਅੱਖੇ ਹੱਥ ਹੀ ਤੋਰਿਆ ਉਹਨਾਂ ਨੂੰ ਸ਼ਹੀਦ ਕਰਨ ਨੂੰ। ਐਸਾ ਐਸਾ ਜਿਗਰਾ ਕਿਹਦਾ ਹੁੰਦਾ ਆਪਣੇ ਬਾਪ ਦਾ ਹੁੰਦਾ ਜਿਹੜਾ ਆਪਣੇ ਪੁੱਤਾਂ ਨੂੰ ਜੰਗ 'ਚ ਭੇਜੇ ਤੇ ਉਹਦੀ ਕੁਰਬਾਨੀ ਨੂੰ ਅਸੀਂ ਦੇਣ ਦਿੰਦੇ ਹਾਂ। ਤੇ ਉਹ ਤੋਂ ਬਾਅਦ ਜਦੋਂ ਸ਼ਾਮ ਨੂੰ ਰਾਤ ਹੋਈ ਤੇ ਉੱਥੇ ਭਾਈ ਦਇਆ ਸਿੰਘ ਦੇ ਅਗਵਾਈ ਵਿੱਚ, ਦਇਆ ਸਿੰਘ ਦੀ ਅਗਵਾਈ 'ਚ ਜਿਹੜੇ ਸਿੰਘ ਬਾਕੀ ਬਚੇ ਛੇ, ਉਹਨਾਂ ਦੀ ਅਗਵਾਈ 'ਚ ਪੰਜ ਸਿੰਘਾਂ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਵੀ ਤੁਸੀਂ ਇੱਥੋਂ ਗੜ੍ਹੀ ਛੱਡ ਜਾਓ, ਕਿਉਂਕਿ ਅੱਗੇ ਜਾ ਕੇ ਤੁਸੀਂ ਹੋਰ ਸਿੱਖ ਪੈਦਾ ਕਰਦੇ ਹੋ ਤਾਂ ਸਾਡੀ ਸਿੱਖੀ ਕਾਇਮ ਰਹਿ ਸਕਦੀ ਹੈ। ਪਹਿਲਾਂ ਤਾਂ ਉਹ ਆਂਦੇ ਨਹੀਂ, ਮੰਨੀ ਨਹੀਂ ਹੈਗੇ। ਫਿਰ ਜਦੋਂ ਗੁਰੂ ਜੀ ਨੇ ਉਹਨਾਂ ਪੰਜਾਂ ਪਿਆਰਿਆਂ ਨੂੰ ਹੁਕਮ ਦਿੱਤਾ ਤਾਂ ਗੁਰੂ ਜੀ ਨੇ ਆਪਣਾ ਹੁਕਮ ਮੰਨਦੇ ਹੋਏ ਆਪਣਾ ਬਚਾਓ ਕਰਦੇ ਉਹਨਾਂ ਨੂੰ ਫਿਰ ਉਹਦਾ ਹੁਕਮ ਦਾ ਮੰਨਿਆ ਤੇ ਗੜ੍ਹੀ ਛੱਡਣ ਦਾ ਫੈਸਲਾ ਕੀਤਾ। ਉਹ ਤੋਂ ਬਾਅਦ ਨਾਲ ਇਹ ਵੀ ਕਿਹਾ ਭਾਈ ਧਰਮ ਸਿੰਘ, ਭਾਈ ਮਾਨ ਸਿੰਘ ਤੇ ਭਾਈ ਇਹ ਮੇਰੇ ਨਾਲ ਜਾਣਗੇ ਤੇ ਤਿੰਨ ਬੰਦੇ। ਤੇ ਉਹ ਤੋਂ ਬਾਅਦ ਬਾਕੀ ਹੈਗੇ ਦੋ ਸਿੰਘ, ਜਿਹੜਾ ਸੰਤ ਸਿੰਘ ਦਾ ਛੋਟਾ ਭਾਈ ਸੰਤ ਸਿੰਘ ਸੀ, ਉਹ ਗੁਰੂ ਜੀ ਨੇ ਅਰਦਾਸ ਕਰਦਾ ਕਰਦਾ ਸੀ ਮੈਂ ਤੁਹਾਡੇ ਅੱਖਾਂ ਦੇ ਸਾਹਮਣੇ ਸ਼ਹੀਦ ਹੋਣਾ ਚਾਹੁੰਦਾ। ਉਹ ਫਿਰ ਗੁਰੂ ਜੀ ਨੇ ਇਕੱਲੇ ਨੂੰ ਭੇਜਿਆ ਸੀ, 1.25 ਲੱਖ ਦੇ ਕਿਲੋ ਪਤਾ ਤੁਹਾਨੂੰ, ਉਹ ਉੱਥੇ ਸ਼ਹੀਦ ਹੋਇਆ। ਜਿਹੜੇ ਦੋ ਸਿੰਘ ਰਹਿ ਗਏ ਬਾਬਾ ਭਾਈ ਚੜ੍ਹਤ ਸਿੰਘ ਤੇ ਭਾਈ ਸੰਗਤ ਸਿੰਘ, ਉਹ ਰਾਤ ਜਦੋਂ ਸਵੇਰੇ ਕਲਗੀ ਸਜੀ ਜੀ ਤੇ ਮੁਗਲਾਂ ਨੂੰ ਐਂ ਹੋ ਗਿਆ ਵੀ ਗੁਰੂ ਜੀ ਦੇ ਹਾਲੇ ਦੋ ਰਹਿ ਗਏ ਤੇ ਅਸੀਂ ਉਹ ਕਰ ਦਿੰਦੇ ਹਾਂ। ਉਹ ਦੇਖ ਗੜ੍ਹੀ ਤੇ ਬੈਠੇ, ਕਮਾਨ ਤੇ ਬੈਠੇ ਸੀਗੇ, ਉਹ ਕਹਿੰਦੇ ਗੁਰੂ ਜੀ ਅੰਦਰ ਆ ਕੋਈ। ਜਦ ਜੰਗ ਸ਼ੁਰੂ ਹੋਈ ਆ, ਜਦ ਪਹਿਲਾਂ ਚੜ੍ਹਤ ਸਿੰਘ ਸ਼ਹੀਦ ਹੋਇਆ, ਉਹ ਤੋਂ ਬਾਅਦ ਭਾਈ ਸੰਗਤ ਸਿੰਘ ਜਦੋਂ ਉਹ ਖਤਮ ਹੋ ਗਏ। ਇਹ ਭਾਈ ਸੰਗਤ ਸਿੰਘ ਦੋਹਾਂ ਹੱਥਾਂ ਨਾਲ ਕਿਰਪਾਨ ਚਲਾਉਂਦੇ ਮਾਹਰ ਸੀ, ਬਹੁਤ ਮਾਹਰ ਸੀ, ਕਿਉਂਕਿ ਗੁਰੂ ਜੀ ਨਾਲ ਉੱਥੇ ਹੀ ਰਹੇ ਆ, ਹਰ ਤੋਂ ਜੋ ਸਿੱਖਿਆ ਲਈ ਆ ਨੇ ਉੱਥੇ ਹੀ ਲਈ ਆ।
ਹਾਂਜੀ।
ਉਹ ਤੋਂ ਜਦੋਂ ਉਹ ਬਾਹਰ ਨਿਕਲੇ ਆ, ਮੁਗਲ ਫੌਜ ਨੂੰ ਐਂ ਘਾਬਰ ਗਈ ਜਿਵੇਂ ਕੋਈ ਉਹ ਹੁੰਦਾ।
ਹਾਂਜੀ।
ਗੁਰੂ ਜੀ ਦੇ ਡਰ ਪਏ ਸੀ ਉਹਨਾਂ ਤੋਂ।
ਹਾਂਜੀ।
ਉਹ ਜਿਉਂ ਜੰਗ ਦੇ ਮੈਦਾਨ ਚੱਲੇ, ਤਿੰਨ ਪਹਿਰ ਲੜਾਈ ਕੀਤੀ ਉਹਨੇ ਇਕੱਲੇ ਨੇ। ਤਿੰਨ ਪਹਿਰ ਤਿੰਨ ਪਹਿਰ ਲੜਾਈ ਕਰਦੇ, ਜਦੋਂ ਅਖੀਰ ਤੇ ਆ ਕੇ ਜਦੋਂ ਉਹ ਸ਼ਹੀਦ ਹੋਏ ਉੱਥੇ, ਸ਼ਹੀਦ ਹੋਏ, ਜਦੋਂ ਇਹਨੇ ਮੁਗਲ ਪਤਾ ਲੱਗਿਆ ਵੀ ਗੁਰੂ ਜੀ ਤਾਂ ਅਸੀਂ ਮਾਰ ਲਏ, ਹੁਣ ਖਤਮ ਹੋ ਗਏ।
ਬਾਬਾ ਸੰਗਤ ਸਿੰਘ ਜੀ ਨੇ ਤਿੰਨ ਪਹਿਰ। ਹੂੰ। ਹਾਂਜੀ।
ਉਹ ਤੋਂ ਬਾਅਦ ਮੁਗਲ ਉੱਥੇ ਜਾ ਕੇ ਸੁਨੇਹਾ ਤੇ ਵਜ਼ੀਰ ਖਾਨ ਨੂੰ, ਭਾਈ ਇੱਦਾਂ ਉੱਥੇ ਸੰਗਤ ਸਿੰਘ ਮਾਰ ਲਏ। ਕਹਿੰਦਾ ਐਂ ਕਰੋ, ਸ਼ੀਸ਼ ਕੱਢ ਕੇ ਸਰਹਿੰਦ ਲਿਆਓ। ਉਹ ਲਿਆਉਣ ਦੇ ਇੱਥੇ ਇਹ ਕਾਰਨ ਸੀ ਕਿਉਂਕਿ ਔਰੰਗਜ਼ੇਬ ਨੇ ਗੁਰੂ ਜੀ ਦੇ ਸੀਸ ਦਾ ਮੁੱਲ ਰੱਖਿਆ ਹੋਇਆ ਸੀਗਾ ਵੀ ਜਿੰਦਾ ਤੇ ਮੁਰਦਾ ਲਿਆਉਣ ਦੋ।
ਅੱਛਾ। ਹਾਂਜੀ। ਅੱਛਾ।
ਉਹਨੂੰ 500 ਪਿੰਡਾਂ ਦੀ ਜਗੀਰ ਬਖਸ਼ਣ ਦੀ ਸੀ। ਉਹ ਤਾਂ 500 ਪਿੰਡਾਂ ਦੀ ਜ਼ਮੀਨ ਔਰੰਗਜ਼ੇਬ ਨੇ ਕਿਹਾ ਸੀ, ਵਜ਼ੀਰ ਖਾਨ ਨੂੰ ਹੁਕਮ ਕੀਤਾ ਵਾ ਸੀ ਨਹੀਂ ਹਾਂ ਵੀ ਜੇ ਤੂੰ ਇਹ ਲਿਆ ਸਕਦਾ ਠੀਕ ਹੈ, ਨਹੀਂ ਤੇ ਤੇਰੀ ਵਜ਼ੀਰੀ ਖਤਮ ਹੈ।
ਕਿੰਨੇ ਪਿੰਡਾਂ ਦੀ? 500 ਪਿੰਡਾਂ ਦੀ ਜਗੀਰ। ਅੱਛਾ। ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਸੀਸ ਲੈ ਕੇ ਆਊ।
ਇਹ ਵੀ ਨਾਲ ਕਿਹਾ ਵੀ ਤੇਰੀ ਵਜ਼ੀਰੀ ਖਤਮ ਹੈ, ਨਹੀਂ ਤੂੰ ਜੇ ਮਰਜ਼ੀ ਕਰ ਕਰ।
ਅੱਛਾ।
ਉਹ ਤੇ ਇੱਥੇ ਅਸੀਸ ਇੱਥੇ ਆਇਆ, ਉਹ ਇਹ ਅੱਗੇ ਔਰੰਗਜ਼ੇਬ ਕੋਲ ਭੇਜਣਾ ਸੀਗਾ।
ਅੱਛਾ। ਅੱਛਾ।
ਉਦੋਂ ਤੇ ਸਾਹਿਬਜ਼ਾਦੇ 10 ਉਹਨੂੰ ਇੱਥੇ ਆਏ, 10 ਉਹਨੂੰ ਇਹਨਾਂ ਸੀਸ ਇੱਥੇ ਆਂਦਾ।
ਅੱਛਾ।
ਇਹਨਾਂ ਦਾ ਸੀਸ ਜਿਹੜਾ ਆਇਆ ਤੇ ਧੜ ਨਾਲੋਂ ਸਿਰ ਕੱਟ ਕੇ ਵੀ ਆਪਾਂ ਕਲਗੀ ਲਗਾ ਸੀਸ ਦਿਖਾਉਣ, ਹੋਰ ਦਿਖਾਉਣ, ਧੜ ਉੱਥੇ ਹੀ ਰਹਿ ਗਿਆ।
ਹਾਂਜੀ। ਹਾਂਜੀ।
ਜੰਗੀ ਰਥ ਦੇ ਵਿੱਚ ਇਹ ਸੀਸ ਇੱਥੇ ਲੈ ਕੇ ਆਏ ਆ, ਖੁਸ਼ੀਆਂ ਮਨਾਈਆਂ ਗਈਆਂ ਇਹਨਾਂ ਨੇ ਉੱਧਰ।
ਅੱਛਾ। ਹੂੰ।
ਤੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਜੀ ਇੱਥੇ ਆ ਜਾਂਦੇ 10 ਪੋਹ ਨੂੰ।
ਅੱਛਾ, 10 ਪੋਹ ਨੂੰ ਇਹ ਬਾਬਾ ਸੰਗਤ ਸਿੰਘ ਜੀ ਦਾ ਸੀਸ ਜੇ ਇੱਥੇ ਆਇਆ ਸੀ, 10 ਪੋਹ ਨੂੰ ਇਹ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਇੱਥੇ ਆਏ।
ਸੀਧਾ ਸੀਸ ਇੱਥੇ, ਹਾਂ, 10 ਪੋਹ ਨੂੰ ਭਾਈ ਸੰਗਤ ਸਾਹਿਬਜ਼ਾਦੇ ਇੱਥੇ ਆਏ ਚਾਲੀਆਂ ਤੋਂ ਉਹ ਤੇ।
ਹੂੰ।
ਤੇ ਉਹਦੇ ਬਾਅਦ ਜਦੋਂ ਵਜ਼ੀਰ ਨੂੰ ਪਤਾ ਲੱਗਿਆ, ਹੁਣ ਚਲੋ ਇਹ ਤਾਂ ਹੁਣ ਸਾਡਾ ਤਾਂ ਅਸੀਂ ਤਾਂ ਆਪਣਾ ਧਰਮ ਕਬੂਲ ਕਰਾ ਲਾਂਗੇ। ਤੇ ਉਹਦੇ ਦੂਜੇ ਦਿਨ ਕਚਹਿਰੀ ਸੀ 11 ਪੋਹ ਦੀ।
ਹਾਂਜੀ।
11 ਪੋਹ ਦੀ ਕਚਹਿਰੀ ਜਦੋਂ ਸ਼ਨਾਖਤ ਹੋਈ ਅਸੀਸ ਦੀ, ਉੱਥੇ ਮਾਤਾ ਗੁਜਰ ਕੌਰ ਜੀ ਤੇ ਬਾਬਾ ਜੋਰਨ, ਬਾਬਾ ਫਤਿਹ ਸਿੰਘ, ਇੱਕ ਨੂਰਦੀਨ ਇਹਨਾਂ ਦਾ ਉਹ ਸੀਗਾ ਅਹਿਲਕਾਰ, ਤੇ ਉਹਦੇ ਕੋਲ ਸ਼ਨਾਖਤ ਕਰਾਈ।
ਹਾਂਜੀ। ਹਾਂਜੀ। ਹੂੰ। ਹਾਂਜੀ।
ਜਿਹੜੀ ਵਜ਼ੀਰ ਖਾਨ ਦੀ ਘਰ ਪਤਨੀ ਸੀ ਜੈਨਾ ਬੇਗਮ, ਉਹ ਪਹਿਲਾਂ ਗੁਰੂ ਗੋਬਿੰਦ ਸਿੰਘ ਨਾਲ ਅਨੰਦਪੁਰ ਸਾਹਿਬ ਦੀ ਉਹ ਸੀਗੀ, ਸੇਵਕ ਸੀਗੀ।
ਹਾਂਜੀ। ਹਾਂਜੀ। ਅੱਛਾ।
ਹਾਂ, ਉੱਥੇ ਤੇ ਉਹ ਕਹਿੰਦੀ, ਉਹ ਬਹੁਤ ਕਹਿੰਦੀ ਮੇਰੀ ਝੋਲੀ 'ਚ ਪਾ ਦੂ ਸੀਸ, ਕਹਿੰਦੀ ਇਹਦਾ ਸੰਗਤ ਸਿੰਘ ਆ ਕਹਿੰਦੀ।
ਹੂੰ। ਅੱਛਾ। ਅੱਛਾ।
ਉੱਥੇ ਫਿਰ ਵਜ਼ੀਰ ਖਾਨ ਨੂੰ ਸੱਤੀ ਅੱਗ ਲੱਗ ਗਈ ਵੀ ਇਹਦਾ ਸਾਡੇ ਨਾਲ ਧੋਖਾ ਹੋ ਗਿਆ, ਵੀ ਇਹਨੇ ਸਾਡਾ ਧੋਖਾ।
ਅੱਛਾ। ਹੂੰ।
ਉਹਨੇ ਹੁਕਮ ਕੀਤਾ ਵੀ ਜਿਹੜਾ ਇਹਦਾ ਪਿੰਡ ਆ, ਪਿੰਡ ਦਾ ਖੇੜੀ ਸਫਰੌਲਾ ਜਲੰਧਰ ਦੇ ਫਰੌਲੇ ਦੇ ਕੋਲ, ਵੀ ਇਹਦਾ ਪਿੰਡ ਤਬਾਹ ਕਰ ਦਿਓ, ਇਹਦੇ ਸੀਸ ਦਾ ਨਰਦ ਜਿੰਨਾ ਨਰਦ ਜਲੂਸ ਕੱਢੋ ਜਿਸ ਤਰ੍ਹਾਂ 'ਚ।
ਹਾਂਜੀ। ਹਾਂਜੀ। ਬਾਬਾ ਸੰਗਤ ਸਿੰਘ ਜੀ ਦੇ।
ਸੰਗਤ ਦੇ ਸੀਸ ਦਾ, ਹਾਂ, ਵੀ ਜਿੰਨਾ ਨਰਦ ਹੁੰਦਾ ਨਰਦ, ਇਹਨੇ ਸਾਡਾ ਧੋਖਾ ਕੀਤਾ।
ਹਾਂ। ਹੂੰ।
ਜਦੋਂ ਜਲੂਸ ਕੱਢ ਰਹੇ ਸੀ ਸ਼ਹਿਰ 'ਚ, ਇੱਥੇ ਬਾਬਾ ਭਗੌਰ ਸਿੰਘ, ਬਾਬਾ ਮੱਘਰ ਸਿੰਘ ਜੀ, ਜੋ ਆਪਣਾ ਇਲਾਜ ਕਰਾ ਰਹੇ ਸੀਗੇ ਤੇ ਪਠਾਣੇ ਦੇ ਰੂਪ ਵਿੱਚ, ਉਹਨੇ ਜਦ ਦੇਖਿਆ ਵੀ ਇਹ ਰਾਤ ਨੂੰ ਹੋਰ ਉਹ ਕਰਨਗੇ ਤਾਂ ਬੇਅਦਬੀ ਕਰਨਗੇ, ਉਹਨਾਂ ਦਿਨ ਧਾਨ ਵੀ ਆਪਾਂ ਸ਼ਾਮ ਨੂੰ ਇਹਦਾ ਸੰਸਕਾਰ ਕਰਨਾ ਹੈ।
ਹਾਂਜੀ। ਹਾਂਜੀ। ਅੱਛਾ।
ਇੱਥੇ 50 ਬੰਦੇ ਮੁਗਲਾਂ ਦੀ ਫੌਜ ਦੇ ਪਹਿਰੇਦਾਰ ਰੱਖੇ ਵੀ ਨੇਜਿਆਂ ਵਾਲੇ, ਸੀਸ ਦੇ ਪਹਿਰੇ ਉਹਦੇ ਲਈ।
ਅੱਛਾ। ਅੱਛਾ।
ਉਹ ਜਦੋਂ ਫਿਰ ਰਾਤ ਨੂੰ ਫਿਰ ਆਏ, ਆਪਣੇ ਜੋ ਘੜੇ ਦੇ ਘਿਓ ਲੈ ਕੇ ਆਏ ਇੱਥੇ, ਤੋਂ ਉਹਨਾਂ 50 ਸਾਰੇ ਨੂੰ ਮਾਰ ਕੇ
ਹੂੰ। ਇਸ ਸਥਾਨ ਤੇ ਸੀਸ ਰੱਖਿਆ ਸੀਗਾ।
ਇਸ ਥਾਂ ਤੇ, ਹਾਂ, ਇਸ ਥਾਂ ਤੇ, ਇਸ ਥਾਂ ਤੇ, ਇਸ ਥਾਂ ਉਹਨਾਂ ਨੂੰ ਉਹਨੇ ਮਾਰ ਕੇ ਉੱਥੇ ਇਹਦੇ ਸੰਸਕਾਰ ਕੀਤਾ।
ਸੀਸ ਰੱਖਿਆ ਸੀਗਾ। ਹਾਂ।
ਵਜੀਦ ਖਾਨ ਦੇ ਦੋ ਘੋੜੇ ਖੋਲ੍ਹ ਕੇ ਉਹ ਫੁੱਲ ਪਾਉਣ ਗਏ ਸਤਲੁਜ 'ਚ।
ਹਾਂਜੀ। ਅੱਛਾ।
ਉਹਦੇ ਉਹੀ ਸੰਗਤ ਸਿੰਘ ਦੇ ਜਿਹਦੇ ਸੀਸ ਉਹਦੇ ਤੇ ਚਿੱਠੀ ਲਿਖ ਕੇ ਰੱਖ ਕੇ ਗਏ। ਕਹਿੰਦਾ ਵਜੀਦ ਖਾਨ ਤੂੰ ਇਹ ਨਾ ਸਿੱਖ ਖਤਮ ਹੋਏ, ਸਿੱਖ ਖਤਮ ਨਹੀਂ ਹੋਏ ਹੈਗੇ, ਜੇ ਤੇਰੀ ਹਿੰਮਤ ਆ ਜਾ ਅਸੀਂ ਚੱਲਿਆ ਲੈ ਜਾ, ਤੇਰੇ ਘੋੜੇ ਨਾਲ ਚੱਲੇ ਆ।
ਅੱਛਾ।
ਤੇ ਇੱਥੇ ਫਿਰ ਜਦੋਂ ਹੋਰ ਕੋਈ ਉੱਥੇ ਮੁਸਲਮਾਨ ਦਾ ਆਬਾਦੀ ਸੀ, ਇਹ ਮਹਾਰਾਜਾ ਪਟਿਆਲੇ ਨੂੰ ਜਾਂ ਪਤਾ ਲੱਗਿਆ, ਮਤਲਬ ਪਟਿਆਲੇ ਇਹ ਫਿਰ ਬੁੰਗੇ ਬਣਾਏ ਆ।
ਹੂੰ। ਹਾਂਜੀ। ਅੱਛਾ।
ਬੁੰਗਿਆਂ ਨੂੰ ਜ਼ਮੀਨਾਂ ਅਲਾਟ ਕੀਤੀਆਂ।
ਇਹ ਬੁੰਗਾ ਜਿਹੜਾ ਸਾਨੂੰ ਇੱਕ ਵਾਰ ਇਹ ਬੁੰਗਾ ਦਿਖਾ ਦਿਓ।
ਇਹ ਬੁੰਗਾ, ਹਾਂ ਬੁੰਗਾ, ਬੁੰਗਾ, ਇਹ ਜਾਨੀ ਕੋਈ ਸੰਗਤ ਆਉਂਦੀ ਹੈ, ਸੰਗਤ ਦੀ ਸੇਵਾ ਲੱਗੇ
ਹੂੰ। ਹਾਂ ਜੀ। ਪੁਰਾਤਨ ਗੁਰਦੁਆਰਾ ਸਾਹਿਬ ਸਥਾਪਿਤ ਕਰਤਾ ਕਹਿ ਦਈਏ।
ਗੁਰਦੁਆਰਾ ਕਾਲਜ ਜਿਵੇਂ ਹਾਂ ਇੱਥੇ ਉੱਥੇ ਮੋਹਤਰ ਬਿਠਾਏ ਆ ਨਿਸ਼ਾਨੀ 6 ਰੁਪਏ ਮਹੀਨਾ ਉਹ ਤਨਖਾਹ ਦਿੰਦਾ ਸੀ ਉਹਨਾਂ ਨੂੰ ਮਹਾਰਾਜ ਪਟਿਆਲਾ।
ਹਾਂਜੀ। ਨਿਸ਼ਾਨੀ ਯਾਨੀ ਕਿ। ਹੂੰ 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 ਹੂੰ। ਹਾਂਜੀ।
ਮੋਤੀ ਦਾ ਮੈਰੀ ਨੂੰ ਨਾ ਸੌਰੀ ਰੋਜਾ ਬਾਬਾ ਸੁੱਖਾ ਸਿੰਘ ਨੂੰ, ਬਾਬਾ ਅਜੀਤ ਸਿੰਘ, ਜੋਤੀ ਸਰੂਪ ਨੂੰ, ਇਹ ਸਾਰੇ ਗੁਰਦੁਆਰੇ ਨੂੰ ਉਹਨੇ ਜ਼ਮੀਨਾਂ ਅਲਾਟ ਕੀਤੀਆਂ ਮਹਾਰਾਜ ਪਟਿਆਲੇ ਨੇ।
ਹਾਂਜੀ। ਮਹਾਰਾਜਾ ਯਾਦਵਿੰਦਰ ਸਿੰਘ ਜੀ।
ਇਹ ਯਾਦਵਿੰਦਰ ਨੇ, ਯਾਦਵਿੰਦਰ ਤੋਂ ਭੁਪਿੰਦਰ ਸਿੰਘ, ਭੁਪਿੰਦਰ ਸਿੰਘ ਨੇ।
ਅੱਛਾ। ਭੁਪਿੰਦਰ ਸਿੰਘ ਨੇ। ਠੀਕ ਹੈ ਜੀ।
ਤੇ ਉਹ ਤੋਂ ਬਾਅਦ ਜਦੋਂ ਸਮਾਂ ਲੰਘਿਆ, ਇਹਨਾਂ ਨੇ ਚਲੋ ਉਹ ਬੰਦੇ ਇੱਥੇ ਭਜਾ ਦਿੱਤੇ।
ਹੂੰ।
ਇੱਥੇ ਸੁਨਿਆਰੇ ਸੀ ਸਨ ਸ਼ਹਿਰ ਦੇ, ਉਹ ਇੱਥੇ ਸੇਵਾ ਕਰਦੇ ਸੀ, ਖੇਤੀ ਵੀ।
ਅੱਛਾ। ਅੱਛਾ।
ਇੱਥੇ ਮਹਾਰਾਜ ਪ੍ਰਕਾਸ਼ ਹੁੰਦਾ ਸੀ ਪਹਿਲਾਂ।
ਅੱਛਾ।
ਅਸੀਂ ਪ੍ਰਕਾਸ਼ ਹੀ ਹੁੰਦਾ ਸੀ।
ਇਸ ਸਥਾਨ ਤੇ ਪ੍ਰਕਾਸ਼ ਹੁੰਦਾ ਸੀ। ਹੂੰ ਹੂੰ
ਅਸੀਂ ਦਾਸ ਇੱਥੇ ਦੇ ਹੀ ਜੰਮਪਲ ਹੈ।
ਹੂੰ
ਜਦੋਂ ਅਸੀਂ ਛੋਟੇ ਹੁੰਦੇ ਸੀ ਨਾ, ਅਸੀਂ ਸਕੂਲੋਂ ਭੱਜ ਕੇ ਪਰ ਇੱਥੇ ਪਤਾਸੇ ਖਾਂਦੇ ਮਾਰੇ ਤੇ ਲੁਕ ਜਾਂਦੇ ਸੀ ਹੁੰਦੇ ਸੀ।
ਹੂੰ। ਅੱਛਾ, ਤੁਹਾਨੂੰ ਯਾਦ ਹੈ ਯਾਨੀ ਕਿ ਛੋਟੇ ਹੁੰਦਿਆਂ ਦਾ।
ਸਾਡੇ ਹੱਡ ਬੀਤੀ ਹੈ ਜੀ, ਇਹ ਹੱਡ ਬੀਤੀ ਹੈ।
ਹਾਂਜੀ। ਅੱਛਾ।
ਤੇ ਉਹ ਫਿਰ ਜਦੋਂ ਇਹ ਉਹਦਾ ਸਮਾਂ ਬੀਤਦਾ ਗਿਆ, ਇਹਨਾਂ ਨੇ ਪਤਾ ਵੀ ਕਿਆ ਮੈਂ ਇੱਥੇ ਕੋਈ ਇਹਨਾਂ ਦੀ ਉਹ ਨਹੀਂ, ਇੱਥੇ ਭਾਈ ਹੋਰ ਵੀ ਸੰਤ ਤੱਕ ਸੇਵਾ ਕਰਦੀ ਹੈ, ਬਹੁਤ ਚਿਰ ਤੋਂ ਸੇਵਾ ਕਰਦੀ ਹੈ, ਪਰ ਇਹ ਜਾਨੀ ਉਸ ਨੂੰ ਉਜਾਗਰ ਨਹੀਂ ਕਰ ਰਹੇ ਹੈਗੇ।
ਹਾਂਜੀ। ਹੂੰ। ਹਾਂਜੀ। ਹੂੰ ਹੂੰ।
ਇਹ ਸਾਡਾ ਇੱਥੇ ਸੀਸ ਦਾ ਸੰਸਕਾਰ ਹੋਇਆ।
ਇੱਥੇ ਥੜਾ ਸਾਹਿਬ ਹੈ ਇਹ, ਇੱਧਰ ਮੈਂ ਕਹੂੰ।
ਕਿੰਨੀ ਮਹਾਨ, ਕਿੰਨੀ ਮਹਾਨ, ਹਾਂ ਹਾਂ ਹਾਂ
ਹਾਂਜੀ, ਇੱਕ ਵਾਰ ਦਰਸ਼ਨ ਵੀ ਕਰਾ ਦਿਓ ਦਵਿੰਦਰ ਇੱਧਰ ਨੂੰ ਆ ਕੇ। ਤਾਂ ਇਹ ਥੜਾ ਸਾਹਿਬ ਹੈ ਬਾਬਾ ਸੰਗਤ ਸਿੰਘ ਜੀ ਦਾ, ਇੱਥੋਂ ਹੀ ਦਰਸ਼ਨ ਕਰਵਾ ਦਿਓ।
ਸੰਗਤ
ਇੱਥੇ ਬਾਬਾ ਸੰਗਤ ਸਿੰਘ ਜੀ ਦੇ ਸੀਸ ਦਾ ਸੰਸਕਾਰ ਹੋਇਆ ਸੀ। ਤਾਂ ਇਹ ਥੜਾ ਸਾਹਿਬ ਸਥਾਪਿਤ ਕੀਤਾ ਗਿਆ ਸੀ। ਉਸ ਤੋਂ ਬਾਅਦ ਤਾਂ ਬੁੰਗਾ ਸਾਹਿਬ ਸਥਾਪਿਤ ਕੀਤਾ ਗਿਆ ਸੀ। ਤੇ ਆ ਦੇਖ ਸਕਦੇ ਹੋ ਨਿਸ਼ਾਨ ਸਾਹਿਬ ਵੀ ਲੱਗੇ ਹੋਏ ਨੇ ਸ਼ਹੀਦਾਂ ਸਿੰਘਾਂ ਦੇ। ਤਾਂ ਹਾਂਜੀ, ਬਾਬਾ ਸੰਗਤ ਸਿੰਘ ਜੀ ਦਾ ਫਿਰ ਇੱਥੇ ਥੜਾ ਕਾਹਤੋਂ ਸਥਾਪਿਤ ਹੋਇਆ ਸੀਗਾ ਜੀ ਇਹ?
ਇਹਨੂੰ ਸੰਭਾਲਣ ਦੀ ਲੋੜ ਨਹੀਂ, ਸੰਭਾਲੀ ਗਈ।
ਇਹਦੀ ਤੇਰੇ ਉਹਦਾ ਇਹ ਕਰਾਇਆ ਤੇਰੇ ਬੰਦਾ ਸਿੰਘ ਬਹਾਦਰ ਨੇ।
ਹਾਂਜੀ। ਅੱਛਾ।
ਬੰਦਾ ਸਿੰਘ ਨੂੰ ਬਹਾਦਰ ਨੇ ਫਿਰ ਆ ਕੇ ਬੁੰਗੇ ਬਣਾਏ ਨਾ।
ਅੱਛਾ।
ਉਸ ਤੋਂ ਬਾਅਦ ਜਦ ਰਣਜੀਤ ਸਿੰਘ ਆਇਆ, ਉਸਨੇ ਫਿਰ ਇਹ ਜ਼ਮੀਨਾਂ ਪਟਿਆਲੇ ਨੇ ਜ਼ਮੀਨਾਂ ਲਵਾਈਆਂ ਤੇ ਬੁੰਗਿਆਂ ਨੂੰ।
ਅੱਛਾ।
ਇਹ ਚੀਜ਼
ਤਾਂ ਇਹ ਪੁਰਾਤਨ ਗੁਰਦੁਆਰਾ ਸਾਹਿਬ ਹੈ ਇਹ। ਇੱਧਰ ਦਰਸ਼ਨ ਕਰਵਾ ਦਈਏ, ਇੱਕ ਵਾਰ ਕਰਵਾ ਦੋਗੇ ਜੀ? ਤਾਂ ਇੱਧਰ ਅੰਦਰੋਂ, ਹਾਂਜੀ, ਅੰਦਰੋਂ ਦਰਸ਼ਨ ਕਰਵਾ ਦਈਏ ਜ਼ਰੂਰ। ਤਾਂ ਇਹ ਪੁਰਾਤਨ ਕਹਿੰਦੇ ਗੁਰਦੁਆਰਾ ਸਾਹਿਬ ਸੀ। ਤਾਂ ਇਹ ਬਾਬਾ ਜੀ ਦਾ ਇੱਥੇ ਸੀਸ ਰੱਖਿਆ ਗਿਆ ਸੀ, ਇੱਥੇ ਸੀਸ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਗਿਆ ਸੀ। ਤਾਂ ਇੱਧਰ ਗੁਰਦੁਆਰਾ ਸਾਹਿਬ ਹੈ, ਇਹ ਸਰਹੰਦੀ ਇੱਟਾਂ ਦਾ ਬਣਿਆ ਹੋਇਆ ਸੀਗਾ ਇਹ ਪਹਿਲਾਂ।
ਤਾਂ ਇੱਧਰ ਆਜੋ ਜੀ, ਤੁਸੀਂ ਆਜੋ, ਅੰਦਰ ਆਜੋ। ਅੱਛਾ, ਇੱਥੇ ਪ੍ਰਕਾਸ਼ ਸੀਗਾ।
ਇਹ ਕੁੰਡੀਆਂ ਲੱਗੀਆਂ ਨੇ।
ਅੱਛਾ।
ਥੱਲੇ ਉਹ ਚੰਦੋਏ ਦੀਆਂ।
ਅੱਛਾ।
ਆ ਦੇਖੋ, ਚੰਦੋਏ ਦੀਆਂ ਕੁੰਡੀਆਂ ਲੱਗੀਆਂ ਹੋਈਆਂ ਨੇ ਨਾ। ਬਾਹਰ ਦੀ ਕੁੰਡੀਆਂ ਚੰਦੋਏ ਦੇ ਲੱਗੀਆਂ ਹੋਈਆਂ।
ਅੱਛਾ, ਆਹ ਕੁੰਡੀਆਂ ਲੱਗੀਆਂ ਹੋਈਆਂ ਨੇ ਜੇ ਚੰਦੋਆ ਸਾਹਿਬ ਦੀਆਂ ਇੱਧਰ। ਅੱਛਾ।
ਢਾਈ ਦੇ ਕਾਰਨ ਵੀ ਉਹ ਕੁੰਡੀਆਂ ਪੁੱਟੀਆਂ ਗਈਆਂ।
ਅੱਛਾ।
ਇਹ ਕੁੰਡੀਆਂ ਹੈਗੀਆਂ ਨੇ, ਇੱਕ ਇਹ ਦੋ ਹੈਗੀਆਂ ਨੇ, ਠੀਕ ਹੈ। ਪਿਛਲੀ ਕੰਧ ਢਹਿ ਗਈ ਸੀ।
ਅੱਛਾ।
ਤੇ ਆਪਣੀ ਮੂਹਰੇ ਵੀ ਚੰਦੋਏ ਦੀਆਂ ਕੁੰਡੀਆਂ ਦੇਖ ਲਓ ਉੱਪਰ ਲੱਗੀਆਂ ਹੋਈਆਂ ਨੇ, ਠੀਕ ਹੈ ਨੀ, ਇਹ ਚੀਜ਼ ਦੀ।
ਅੱਛਾ, ਇੱਧਰ ਵੀ ਲੱਗੀਆਂ ਹੋਈਆਂ ਆਹ ਕੁੰਡੀਆਂ ਜਿਸ ਤਰੀਕੇ ਨਾਲ।
ਤੁਹਾਡੇ ਸਾਹਮਣੇ ਲੱਗੇ ਹੋਏ ਨੇ, ਸਾਹਮਣੇ ਲੱਗੇ। ਤੇ ਜਦ ਕਿ ਇਹ ਸ਼੍ਰੋਮਣੀ ਜਿਹੜੀ ਸੰਸਥਾ ਹੈ, ਉਹਨੂੰ ਇਹ ਚੀਜ਼ ਸੰਭਾਲਣੀ ਚਾਹੀਦੀ ਹੈ।
ਇਹ ਜਿਵੇਂ ਮੰਨ ਲਓ ਆਪਾਂ ਕਹਿੰਦੇ ਹਾਂ, ਜਿਵੇਂ ਮੰਨ ਲਓ ਆਪਾਂ ਬਾਬਾ ਸੰਗਤ ਸਿੰਘ ਜੀ ਨੇ, ਇੰਨਾ ਵੱਡਾ ਨਾਮ ਆ ਉਹਨਾਂ ਦਾ, ਮੰਨ ਲਓ ਗੁਰੂ ਸਾਹਿਬ ਨੇ ਕਲਗੀ ਬਖਸ਼ੀ ਉਹਨਾਂ ਨੂੰ, ਆਪਣਾ ਕਲਗੀ ਤੋੜਾ ਬਖਸ਼ਿਆ, ਤਾਂ ਕੀ ਲੱਗਦਾ ਮੰਨ ਲਓ ਉਹਨਾਂ ਸਿੰਘਾਂ ਦੇ ਅਸਥਾਨ ਇਸ ਤਰੀਕੇ ਦੇ ਨਾਲ ਬੀਆਬਾਨ ਹੋ ਗਏ, ਬੰਜ ਢਹਿ ਗਏ ਸਾਰਾ?
ਉਹ ਐ ਹੋ ਗਿਆ ਵੀਰੇ, ਜਿਹੜੇ ਗਰੀਬਾਂ ਦਾ ਹੱਕ ਸੀ ਨਾ, ਉਹ ਬੜੇ ਲੋਕ ਤਾਂ ਸਾਂਭ ਗਏ, ਕਿਉਂਕਿ ਉਹਨਾਂ ਨੂੰ ਇਹ ਹੁਣ ਛੋਟੇ ਲੋਕਾਂ ਨੂੰ ਚੰਗੇ ਹੀ ਨਹੀਂ ਲੱਗਦੇ ਹੈਗੇ। ਗੱਲ ਇਹ ਆ, ਅਸਲ ਗੱਲ।
ਦਿਖਾ ਦਿਓ, ਉੱਪਰ ਦਿਖਾ ਦਿਓ। ਤਾਂ ਇਹ ਬਾਬਾ ਸੰਗਤ ਸਿੰਘ ਜੀ ਦਾ ਸਥਾਨ ਹੈ, ਤਾਂ ਦੇਖ ਸਕਦੇ ਹੋ ਤੁਸੀਂ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆ ਇਹ, ਤਾਂ ਸਾਰਾ ਢਹਿ ਗਿਆ। ਇੱਥੇ ਬਜ਼ੁਰਗੋ ਤੁਸੀਂ ਆਪ ਪ੍ਰਕਾਸ਼ ਦੇਖਿਆ, ਆਪ ਇੱਥੇ ਪ੍ਰਸ਼ਾਦ ਲੈਣ ਆਉਂਦੇ ਰਹੇ?
ਮੈਂ ਦਾਨ ਖੁਦ ਦੇਖਿਆ ਪ੍ਰਕਾਸ਼ ਹੁੰਦੇ ਸੀ।
ਅੱਛਾ।
ਉਹ ਪ੍ਰਕਾਸ਼ ਵੀ ਸਾਡੇ ਕੋਲ ਸੂਤ ਆ ਗਿਆ ਜੀ।
ਅੱਛਾ।
ਉਹਦਾ ਸੂਤ ਸਾਡੇ ਕੋਲ ਪਿਆ, ਉਹ ਸੰਭਾਲਿਆ ਪਿਆ। ਜਿੱਦਣ ਕਿਤੇ ਪਰਮਾਤਮਾ ਕਿਤੇ ਯਾਦਗਾਰ ਬਣੀ, ਉੱਥੇ ਸਥਾਪਿਤ ਹੋਊਗਾ ਉਹ।
ਅੱਛਾ।
ਉਹ ਵੀ ਉਹ ਸਾਡੀ ਸੂਤ ਹੈ। ਪਰ ਇਹ ਪਤਾ ਨਹੀਂ ਸਾਨੂੰ ਕੀ ਗੱਲ ਹੈ, ਇਹ ਕਿਉਂ ਸ਼੍ਰੋਮਣੀ ਕਮੇਟੀ ਸੰਸਥਾ ਕਿਉਂ ਨਹੀਂ ਬਣਾ ਰਹੀ? ਮੈਂ ਸਾਰੀਆਂ ਸੰਸਥਾ ਪੰਜਾਬ ਦੇ ਤੁਹਾਡੇ ਚੈਨਲ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਸ ਸਥਾਨ ਨੂੰ ਉਜਾਗਰ ਕਰਨ ਵਾਸਤੇ ਸਾਨੂੰ ਕੀਤਾ ਜਾਵੇ।
ਇਹ ਤਾਂ ਉਜਾਗਰ ਹੋਣਾ ਚਾਹੀਦਾ, ਕਿਉਂਕਿ ਐਡੇ ਬੜੇ ਮੰਨ ਲਓ ਭਾਈ ਸੰਗਤ ਸਿੰਘ ਜੀ, ਗੁਰੂ ਸਾਹਿਬ ਨੇ ਆਪਣਾ ਕਲਗੀ ਤੋੜਾ ਬਖਸ਼ਿਆ ਸੀਗਾ, ਕਹਿੰਦੇ ਜਮ ਬਿਲਕੁਲ ਉਹੇ ਜਿਹੇ ਲੱਗਦੇ ਸੀ ਗੁਰੂ ਸਾਹਿਬ ਦੇ ਨਾਲ।
ਕੋਈ ਚੀਜ਼ ਦੀ ਕੋਈ ਗਲਤੀ। ਜਦੋਂ ਜਨਮੇ ਉਹਨਾਂ ਨਾਲ ਉਹਦੇ ਨਾਲ ਹੋਇਆ, 1.5 ਮਹੀਨੇ ਬਾਅਦ ਬਾਬਾ ਸੰਗਤ ਸਿੰਘ ਦਾ ਜਨਮ ਹੋਇਆ, ਤੇ ਉਸ ਤੋਂ ਪਹਿਲਾਂ 1.5 ਮਹੀਨੇ ਪਹਿਲਾਂ
ਜੰਗਾਂ ਲੜੀਆਂ ਗੁਰੂ ਸਾਹਿਬ ਨੇ।
13-14 ਜੰਗਾਂ ਉਹਨੇ ਗੁਰੂ ਸਾਹਿਬ ਨੇ ਗੱਲ ਲੜੀਆਂ ਨੇ, ਠੀਕ ਹੈ।
ਤਾਂ ਇਹ ਬਾਬਾ ਸੰਗਤ ਸਿੰਘ ਜੀ ਦਾ ਸਥਾਨ ਹੈ, ਤਾਂ ਇੱਕ ਵਾਰ ਜ਼ਰੂਰ, ਜਿਵੇਂ ਇੱਕ ਗੀਤ ਵੀ ਸੀਗਾ ਬੱਬੂ ਮਾਨ ਦਾ, ਕਹਿੰਦੇ ਹਵੇਲੀ ਟੋਡਰ ਮੱਲ ਦੀ ਅੱਜ ਵਾਜਾਂ ਮਾਰਦੀ, ਪੈਸੇ ਦੀ ਨਹੀਂ ਲੋੜ ਇਹਨੂੰ, ਲੋੜ ਭਾਈ ਪਿਆਰ ਦੀ। ਤਾਂ ਇਹ ਵੀ ਉਸੇ ਤਰੀਕੇ ਨਾਲ ਬਾਬਾ ਸੰਗਤ ਸਿੰਘ ਜੀ ਦਾ ਸਥਾਨ ਹੈ। ਤਾਂ ਦੇਖ ਸਕਦੇ ਹੋ ਕੀ ਹਾਲਤ ਹੈ ਇਸ ਸਥਾਨ ਦੀ। ਤਾਂ ਇੱਧਰਲੇ ਪਾਸੇ ਜ਼ਰੂਰ ਦਿਖਾ ਦਿਓ ਲਾਈਟ ਮਾਰ ਕੇ ਚਾਰੇ ਪਾਸਿਓਂ। ਮੈਂ ਕਹੂੰਗਾ ਸੰਗਤ, ਜਿਹੜੀ ਵੀ ਸੰਗਤ ਦੇਖਦੀ ਆ, ਤਾਂ ਜ਼ਰੂਰ ਦਰਸ਼ਨ ਇਹਨਾਂ ਚੀਜ਼ਾਂ ਦੇ, ਇਹਨਾਂ ਅਸਥਾਨਾਂ ਦੇ। ਬਾਬਾ ਸੰਗਤ ਸਿੰਘ ਜੀ ਜਿਨ੍ਹਾਂ ਨੂੰ ਕਲਗੀ ਬਖਸ਼ੀ ਸੀ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ, ਤਾਂ ਇਹ ਅਸਥਾਨ ਹੈ। ਤਾਂ ਇਸ ਸਥਾਨ ਤੇ ਬਜ਼ੁਰਗ ਕਹਿੰਦੇ ਅਸੀਂ ਪ੍ਰਸ਼ਾਦ ਵੀ ਲੈਂਦੇ ਰਹੇ ਹਾਂ, ਗੁਰੂ ਸਾਹਿਬ ਦਾ ਪ੍ਰਕਾਸ਼ ਵੀ ਰਿਹਾ ਇੱਥੇ। ਹਾਂਜੀ।
ਜਿਹੜਾ ਸਥਾਨ ਹੈ ਇੱਥੇ ਇਹ ਗੁਰਦੁਆਰੇ ਉਹਨੇ ਰਾਸਾ ਬਣਾਇਆ।
ਹਾਂਜੀ। ਹਾਂਜੀ।
ਕਹਿੰਦੇ ਸਾਹਿਬਜ਼ਾਦੇ ਰਾਸਾ ਵਜਾਏ ਆ।
ਹਾਂਜੀ।
ਤੁਸੀਂ ਇਹ ਕਿੱਥੇ ਦਾ ਇਤਿਹਾਸ ਹੈ, ਕੌਣ ਕਹਿੰਦਾ ਰਾਸੇ ਜਾਏ ਆ?
ਕਹਿੰਦੇ ਰੱਥ ਦੇ ਵਿੱਚ ਲੈ ਕੇ ਆਏ ਨੇ।
ਪਰ ਸਾਹਿਬਜ਼ਾਦਿਆਂ ਨੂੰ ਜਦ ਕਿ ਉਹ ਤਾਂ ਉਹ ਸੀਗੇ, ਗੁਲਾਮ ਸੀਗੇ। ਉਹ ਤਾਂ ਇਹ ਤੱਥਾਂ ਨੂੰ ਇਹ ਮਿਟਾ ਰਹੇ ਹੈ, ਜਿਹੜੇ ਅਸਲੀ ਤੱਥ ਹੈ, ਜਿਹੜੀ ਸਿੱਖੀ ਕਾਇਮ ਹੈ, ਉਹ ਭਾਈ ਇਹ ਜਿਹੇ ਸ਼ਹੀਦਾਂ ਖਾਦੇ ਹੁੰਦੇ ਕਦੇ ਕਾਇਮ ਹੈ ਇਹ।
ਉਹ ਸਿੱਖੀ ਨੂੰ ਇਹ ਪਤਾ ਨਹੀਂ ਸੋਮਣੀ ਜੋ ਆਪਣੀ ਪ੍ਰਬੰਧਕ ਕਮੇਟੀ ਹੈ ਜਾਂ ਜਥੇਦਾਰ ਹੈ, ਇਸ ਬਾਰੇ ਬਿਲਕੁਲ ਧਿਆਨ ਨਹੀਂ ਦੇ ਰਹੇ। ਜੋ ਸੰਗਤ ਇੱਥੇ ਆਉਂਦੀ ਹੈ ਉਹਨਾਂ ਨੂੰ ਇੱਥੇ ਉਪਰਾਲਾ ਕਰਨ ਤੇ ਛੱਤ ਪਾਉਂਦੀ ਰੋਕ ਰਹੇ ਹੈ। ਪੁਰਾਣੀ ਦੀ ਇੱਕ ਕਮੇਟੀ ਬਣੀ ਵੀ ਹੈ, ਉਹ ਬਹੁਤ ਪੁਰਾਣ ਤੇ ਬਾਬਾ ਬਲਦੇਵ ਸਿੰਘ ਹੁੰਦੇ ਸੀ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਜੀ, ਬਹੁਤ ਮਿਹਨਤ ਕੀਤੀ ਹੈ।
ਅੱਛਾ।
ਜੋ ਇਸੀ ਕੰਮ 'ਚ ਸ਼ਹੀਦ ਹੋਏ ਆ ਉਹ, ਆਪਣੇ ਐਸੇ ਸੁਰਗਵਾਸ ਹੋਏ ਆ ਉਹ। ਤੇ ਜਿਹੜੇ ਭਾਈ ਇੱਥੇ ਸੇਵਾ ਕਰਦੇ ਸੀ ਭਾਈ ਸੁਨਿਆਰੇ, ਉਹਨਾਂ ਦਾ ਫਾਦਰ ਵੀ ਇੱਥੇ ਡੈਥ ਹੋਈ ਆ ਉਹਦੀ।
ਅੱਛਾ।
ਜਿਹੜੇ ਸੇਵਾ ਕਰਦੇ ਸੀ ਉਹਨਾਂ ਨੇ ਫਿਰ ਇੱਥੋਂ ਭਜਾ ਤਾ ਇਹਨਾਂ ਨੇ।
ਅੱਛਾ, ਇੱਥੋਂ ਦੇ ਸੁਨਿਆਰੇ ਸੀਗੇ।
ਇੱਥੋਂ ਭਜਾਤਾ, ਇੱਥੋਂ ਭਜਾਤਾ, ਉਹ ਆਪਣੇ ਘਰ ਲੈ ਕੇ ਮਹਾਰਾਜ ਸਰੂਪ, ਉਹ ਸਰੂਪ ਸਾਨੂੰ ਪ੍ਰਾਪਤ ਅਸੀਂ ਕਰ ਲਿਆ।
ਅੱਛਾ, ਜਿਹੜਾ ਇੱਥੇ ਸਰੂਪ ਪ੍ਰਕਾਸ਼ ਹੁੰਦਾ ਸੀ ਉਹ ਤੁਹਾਡੇ ਕੋਲ ਹੈਗਾ ਸਰੂਪ?
ਹਾਂ ਜੀ, ਹਾਂ ਹਾਂ ਹਾਂ, ਉਹ ਹਾਂ, ਸੋਮਣੀ ਸੀ ਭਾਈ ਸੰਗਤ ਸਿੰਘ ਵੈਲਫੇਅਰ ਟਰਸਟ ਕੋਲ ਹੈਗਾ, ਉਹ ਅਸੀਂ ਸੰਭਾਲ ਕੇ ਰੱਖਿਆ ਵਾ।
ਅੱਛਾ। ਹਾਂ।
ਕਦੇ ਪਰਮਾਤਮਾ ਸੋ ਦੇ ਇਮਾਰਤ ਬਣੂਗੀ, ਉੱਥੇ ਸਥਾਪਿਤ ਕੀਤਾ ਜਾਊਗਾ। ਤੇ ਸਾਡੀ ਸੰਸਥਾ ਜਿਹੜੀ
ਸਰੂਪ ਜਿਹੜਾ ਤੁਹਾਡੇ ਕੋਲ ਹੈਗਾ ਫਿਰ ਉਹ ਤਾਂ ਬਹੁਤ ਜ਼ਿਆਦਾ ਪੁਰਾਣਾ ਹੋਣਾ।
ਉਹ ਤਾਂ ਬਹੁਤ ਪੁਰਾਣਾ, ਬਹੁਤ ਕੀਮਤੀ ਬਹੁਤ ਹੈ ਜੀ। ਉਹ ਤਾਂ ਮਤਲਬ ਜਿੱਥੇ ਅਸੀਂ ਜਿੱਤੇ ਉਹਨੂੰ ਸਧਾਈ ਕੀਤੀ ਹੈ, ਜਿਲਤਾਂ ਬਣਾਈਆਂ, ਉਹ ਕਹਿੰਦੇ ਬਈ ਸਾਂਭ ਕੇ ਰੱਖੋ, ਬਹੁਤ ਕੀਮਤੀ ਹੈ।
ਹਾਂਜੀ।
ਉਹ ਤਾਂ ਹੈ ਕੀਮਤੀ, ਤੇ ਸੰਗਤ ਦੀ ਕੁਰਬਾਨੀ ਕੀਮਤੀ ਹੈ।
ਕਿੰਨੇ ਕੁ ਸਾਲ ਪੁਰਾਣਾ ਸਰੂਪ ਹੋਊਗਾ ਉਹ?
ਇਹ ਤਾਂ ਬਹੁਤ ਪੁਰਾਣੀ, ਬਹੁਤ ਪੁਰਾਣੀ, ਬਹੁਤ
ਸਦੀਆਂ ਪੁਰਾਣਾ ਹੋਊ ਮੇਰੇ ਹਿਸਾਬ ਨਾਲ ਉਹ ਤਾਂ।
ਛੇਵੀਂ ਪਾਤਸ਼ਾਹੀ ਦਾ ਉਹ ਹੈ ਨਾ।
ਅੱਛਾ।
ਹਾਂ, ਚਲੋ ਇੱਥੇ ਸਾਡੀ ਸੰਸਥਾ ਜਾਂ ਹੋਰ ਸੰਸਥਾ ਅਸੀਂ ਉਜਾਗਰ ਕਰਨੀ, ਉਜਾਗਰ ਕਰਨ ਲਈ 2017 ਤੋਂ ਅਸੀਂ ਚਮਕੌਰ ਸਾਹਿਬ ਤੋਂ ਉਹਨਾਂ ਦਾ ਸ਼ੀਸ਼ ਮਹਿਲ ਸ਼ੁਰੂ ਕੀਤਾ।
ਹਾਂ, ਚਮਕੌਰ ਸਾਹਿਬ ਤੋਂ ਜਿਹੜਾ ਆਉਂਦਾ ਇੱਥੇ ਉਹ
ਹਾਂ, ਉਹ ਸੋਮਣੀ ਸਿੰਘ ਭਾਈ ਸੰਗਤ ਵੈਲਫੇਅਰ ਟਰਸਟ ਵੱਲੋਂ ਸ਼ੁਰੂ ਕੀਤਾ ਗਿਆ। ਸੰਗਤ ਜੁੜ ਰਹੀ ਹੈ, ਬਹੁਤ ਪਿੰਡ ਹੈ। ਤੇ ਇਹ ਸੱਤਵਾਂ ਸ਼ੀਸ਼ ਮਹਿਲ ਸਾਡਾ 25 ਮਾਰਚ ਨੂੰ 10 ਪੋਹ ਨੂੰ ਸਾਡਾ ਹਰ ਸਾਲ ਸ਼ੀਸ਼ ਮਹਿਲ ਹੋਇਆ।
ਅੱਛਾ, 10 ਪੋਹ ਨੂੰ ਉੱਥੋਂ ਆਉਂਦਾ।
10 ਉਹਨੂੰ ਉਹੀ ਦਿਨ ਰੱਖਿਆ। ਇਹ ਕੱਲ੍ਹ ਨੂੰ ਜੇ ਪਰਮਾਤਮਾ ਦਾ ਇਤਿਹਾਸ ਬਣੂਗਾ। ਤੇ 16 ਫਗਣ ਨੂੰ ਜਨਮ ਦਿਨ ਮਨਾਉਣਾ ਸ਼ੁਰੂ ਕਰਤਾ 18 ਤੋਂ। ਹੁਣ ਸੰਗਤ ਬਹੁਤ ਜ਼ਰੂਰੀ ਹੈ। ਤੇ ਹੁਣ ਸਾਡਾ 25 ਤਰੀਕ ਦਾ ਸਾਡਾ ਪ੍ਰੋਗਰਾਮ, ਤੇ ਅਸੀਂ ਅੱਜ ਵੀ ਪ੍ਰੋਗਰਾਮ ਕਰਕੇ ਆਏ ਹਾਂ। ਤੇ ਤੁਹਾਡੇ ਚੈਨਲ ਲਈ ਅਸੀਂ ਬੇਨਤੀ ਕਰਦੇ ਹਾਂ, ਸਾਰੇ ਜਥੇਬੰਦੀ ਨੂੰ, ਹੋਰ ਧਾਰਮਿਕ ਸੰਸਥਾਵਾਂ ਨੂੰ ਬੇਨਤੀ ਕਰਦੇ ਹਾਂ ਕਿ ਇਸ ਸਥਾਨ ਨੂੰ ਉਜਾਗਰ ਕਰਨ ਲਈ ਸਾਡਾ ਸਹਿਯੋਗ ਦਿੱਤਾ ਜਾਵੇ ਵੱਧ ਤੋਂ ਵੱਧ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਤਾਂ ਇਹ ਅਸਥਾਨ ਸ਼੍ਰੋਮਣੀ ਸ਼ਹੀਦ ਭਾਈ ਸੰਗਤ ਸਿੰਘ ਜੀ ਦਾ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਚਮਕੌਰ ਦੀ ਗੜ੍ਹੀ ਦੇ ਵਿੱਚ ਆਪਣੀ ਕਲਗੀ ਤੋੜਾ ਬਖਸ਼ਿਆ ਸੀ। ਤਾਂ ਉਸ ਤੋਂ ਬਾਅਦ ਭਾਈ ਸਾਹਿਬ ਉੱਥੇ ਜੰਗ ਕਰਦੇ ਮੁਗਲਾਂ ਨਾਲ ਸ਼ਹੀਦ ਹੋ ਜਾਂਦੇ ਨੇ ਤੇ ਮੁਗਲ ਫੌਜਾਂ ਨੇ ਜਿਹੜੀਆਂ ਉੱਥੇ ਉਹਨਾਂ ਨੂੰ ਸ਼ਹੀਦ ਕਰਕੇ ਧੜ ਉਹਨਾਂ ਦਾ ਉੱਥੇ ਹੀ ਰਹਿ ਜਾਂਦਾ ਤੇ ਸੀਸ ਇੱਥੇ ਲੈ ਕੇ ਆਉਂਦੇ ਨੇ ਕਿ ਅਸੀਂ ਗੁਰੂ ਸਾਹਿਬ ਨੂੰ ਸ਼ਹੀਦ ਕਰਤਾ। ਪਰ ਇੱਥੇ ਆ ਕੇ ਜਦੋਂ ਸ਼ਨਾਖਤ ਹੁੰਦੀ ਹੈ ਤਾਂ ਭਾਈ ਸੰਗਤ ਸਿੰਘ ਨਿਕਲਦੇ ਨੇ। ਤਾਂ ਇਸ ਅਸਥਾਨ ਤੇ ਦੋ ਸਿੰਘਾਂ ਨੇ ਭਾਈ ਸੰਗਤ ਸਿੰਘ ਜੀ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਸੀ। ਤਾਂ ਇੱਥੋਂ ਦੇ ਬਜ਼ੁਰਗਾਂ ਨਾਲ ਵੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਉਹ ਕਹਿੰਦੇ ਇਹ ਅਸਥਾਨ ਜਿਹੜਾ ਐਡੇ ਵੱਡੇ ਸ਼ਹੀਦ ਹੋਏ ਨੇ ਇਤਿਹਾਸ ਦੇ ਚਮਕੌਰ ਸਾਹਿਬ ਦੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਅੱਖੋਂ ਪਰੋਖੇ ਰੱਖਿਆ ਗਿਆ। ਧਾਰਮਿਕ ਸੰਸਥਾਵਾਂ ਦੇ ਨਾਲ, SGPC ਦੇ ਨਾਲ ਵੀ ਗਿਲਾ ਇਹਨਾਂ ਦਾ। ਤਾਂ ਲੋੜ ਹੈ ਕਿਤੇ ਨਾ ਕਿਤੇ ਇਹ ਸ਼ਹੀਦ ਨੇ ਜਿਹੜੇ ਸਾਡੀ ਕੌਮ ਦਾ ਸਰਮਾਇਆ ਨੇ, ਜਿਹੜੇ ਇਹਨਾਂ ਦੇ ਸ਼ਹੀਦੀ ਅਸਥਾਨ ਨੇ ਜਿਹੜੇ, ਉਹਨਾਂ ਨੂੰ ਸਾਂਭ ਕੇ ਰੱਖੀਏ, ਉਹਨਾਂ ਨੂੰ ਸਹੀ ਸਲਾਮਤ ਰੱਖੀਏ, ਕਿਉਂਕਿ ਜਿਹੜੇ ਅਸਥਾਨ ਨੇ ਇਹ, ਇਹਨਾਂ ਨੂੰ ਦੇਖ ਕੇ ਹੀ ਸਾਡੀਆਂ ਅਗਲੀਆਂ ਪੀੜ੍ਹੀਆਂ ਨੇ ਜਿਹੜੀਆਂ, ਉਹਨਾਂ ਨੂੰ ਪਤਾ ਲੱਗਣਾ ਕਿ ਸਾਡਾ ਇਤਿਹਾਸ ਕੀ ਹੈ। ਤਾਂ ਲੋੜ ਹੈ ਕਿਤੇ ਨਾ ਕਿਤੇ ਇਹਨਾਂ ਸਥਾਨਾਂ ਨੂੰ ਸਾਂਭਣ ਦੇ ਵਿੱਚ ਸਾਡੀਆਂ ਧਾਰਮਿਕ ਸੰਸਥਾਵਾਂ, ਸਾਡੀ ਸਿੱਖ ਸੰਗਤ ਹੈ ਜਿਹੜੀ, ਉਹ ਜ਼ਰੂਰ ਉਪਰਾਲੇ ਕਰੇ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro Punjab TV, Shri Fatehgarh Sahib.